ਏਕ ਬਹਾਦਰ ਸਿਮਰਿਆ ਤੇਗ ਬਹਾਦਰ ਸਿਮਰਿਆ ਤੇਗ ਬਹਾਦਰ ਸਿਮਰਿਆ ਕਰਨੋਂ ਨੇ ਆਵੇ ਤਾਂ ਏਕ ਬਹਾਦਰ ਸਿਮਰਿਆ ਏਕ ਬਹਾਦਰ ਸਿਮਰਿਆ ਕਰਨੋਂ ਨੇ ਸੰਤਾ ਨੂੰ ਸਭ ਤੋਂ ਪਹਿਲੇ 350 ਸਾਲਾ ਸ਼ਹੀਦੀ ਦਿਹਾੜੇ ਦੇ ਸਤਾਬ ਜੀ ਦੀ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਆਪ ਰਲ ਮਿਲ ਕੇ ਸਤਿਗੁਰੂ ਜੀ ਦੇ ਪਾਵਨ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਦਿਨ ਦਿਹਾੜੇ ਮਨਾ ਰਹੇ ਹੋ ਇਹ ਅੱਜ ਮੀਟਿੰਗ ਧਰਮ ਪ੍ਰਚਾਰ ਕਮੇਟੀ ਸਮੂਹ ਚੰਗਰ ਇਲਾਕਾ ਮਸੇਵਾਲ ਸਰਕਲ ਕੀਰਤਪੁਰ ਸਾਹਿਬ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ ਪਿੰਡ ਬਰੂਵਾਲ ਵਿਖੇ ਮੌਤ ਪਰ ਜਿਵੇਂ ਵਾਰ ਸੱਜਣਾ ਦੀ ਇਕੱਤਰਤਾ ਹੋਈ ਹੈ ਜੋ ਕਿ ਨਗਰ ਕੀਰਤਨ ਦੀ ਤਰੀਕ ਰੱਖਣ ਵਾਸਤੇ ਦਿਨ ਦਿਹਾੜਾ ਰੱਖਣ ਵਾਸਤੇ ਕਿਸ ਦਿਨ ਬਈ ਨਗਰ ਕੀਰਤਨ ਸ੍ਰੀ ਨਾਮਪੁਰ ਸਾਹਿਬ ਗੁਰਦੁਆਰਾ ਸੀਸਗੰਸ ਸਾਹਿਬ ਵਿਖੇ ਲੈ ਕੇ ਜਾਈਏ ਸੋ ਸਮੂਹ ਚੰਗਰ ਇਲਾਕੇ ਦੇ ਜੋ ਸਾਡੇ ਪੁਰਾਣੇ ਸਾਥੀ ਸਾਰੇ ਰਲ ਮਿਲ ਕੇ ਉਹ ਇਕੱਤਰ ਹੋਏ ਤਾਂ ਜੋ ਜੇ ਸਾ ਬਦੇਸਾਂ ਦੇ ਵਿੱਚੋਂ ਨਗਰ ਕੀਰਤਨ ਆ ਰਹੇ ਸਾਡਾ ਵੀ ਫਰਜ਼ ਬਣਦਾ ਸਮੂਹ ਚੰਗਰ ਇਲਾਕੇ ਦਾ ਅਸੀਂ ਆਪਣੇ ਪਿੰਡਾਂ ਦੀਆਂ ਸੰਗਤਾਂ ਨੂੰ ਇਕੱਤਰ ਕਰਕੇ ਸੋ ਸ੍ਰੀ ਨਾਨਕਪੁਰ ਸਾਹਿਬ ਨਗਰ ਕੀਰਤਨ ਦੇ ਰੂਪ ਦੇ ਵਿੱਚ ਲੈ ਕੇ ਜਾਈਏ ਪੰਜ ਪਿਆਰੇ ਪੰਜ ਨਿਸ਼ਾਨਚੀਆਂ ਦੀ ਅਗਵਾਈ ਦੇ ਹੇਠ ਤੱਕ ਸ੍ਰੀ ਕੇਸਗੜ ਸਾਹਿਬ ਦੀ ਸ਼ਾਤਰਛਾਇਆ ਹੇਠ ਸੋ ਇਸ ਸਮੂਹ ਮੌਧਮਰ ਵੀਰਾਂ ਨੇ ਬੇਨਤੀ ਪ੍ਰਵਾਨ ਕੀਤੀ ਦਾਸ ਪਿੰਡ ਪਿੰਡ ਜਾ ਕੇ ਇਹਨਾਂ ਨੂੰ ਹੋਕਾ ਲਾਇਆ ਬੇਨਤੀ ਕੀਤੀ ਪਿੰਡਾਂ ਪਿੰਡ ਜਾ ਕੇ ਜੋ ਪਿੰਡ ਦੇ ਪ੍ਰਬੰਧਕ ਹਨ ਸੋ ਉਹਨਾਂ ਨੇ ਬੇਨਤੀ ਨੂੰ ਪ੍ਰਵਾਨ ਕਰਿਆ ਉਹ ਪਹੁੰਚੇ ਆ ਇਹ ਵਿਚਾਰ ਕੀਤੀ ਵੀ ਭਾਈ ਕਿਹੜੇ ਪਿੰਡ ਤੋਂ ਨਗਰ ਕੀਰਤਨ ਰੰਭਿਆ ਕੀਤਾ ਜਾਵੇ ਸੋ ਪਿੰਡ ਮੋੜੇ ਦੀ ਸੰਗਤ ਨੇ ਆਪ ਜਿਹੜਾ ਕਿ ਆਪ ਮਾਰੇ ਕਿ ਆ ਕਿ ਸਾਡੇ ਨਗਰ ਤੇ ਰੰਭ ਕਰੋ ਸੋ ਇਹ ਨਗਰ ਕੀਰਤਨ ਸਾਰੇ ਚੰਗਰ ਲਕਾਏ ਵੱਲੋਂ ਹੈ ਸਹਿਯੋਗ ਦੇ ਨਾਲ ਹੈ ਧਰਮ ਪ੍ਰਚਾਰ ਕਮੇਟੀ ਸਮੂਹ ਚੰਗਰ ਲਕਾ ਸੋ ਜਿਹੜਾ 21 ਤਰੀਕ ਨੂੰ ਦਿਨ ਸ਼ੁੱਕਰਵਾਰ ਨੂੰ ਸਵੇਰੇ 10 ਵਜੇ ਆਰੰਭ ਹੋ ਜਾਣਾ ਹੈ ਸੋ ਪਹਿਲੇ ਸੁਖਮਨੀ ਸਾਹਿਬ ਦੇ ਪਾਠ ਹੋਏਗੇ ਫਿਰ ਨਾਲ ਉਪਰੰਤ ਕਥਾ ਵਿਚਾਰਾ ਸੋ ਸਮੂਹ ਸੰਗਤਾਂ ਸੁਯੋਗ ਦੇ ਨਾਲ ਜਿਹੜਾ ਕਿ ਚਲਣਾ ਸੋ ਆਪ ਮੋੜੇ ਪਹੁੰਚੋ ਆਪਣੇ ਆਪਣੇ ਪਿੰਡ ਤੋਂ ਢਟੋ ਘੜ ਦੋ ਦੋ ਟਰਾਲੀਆਂ ਲੈ ਕੇ ਆਓ ਜਿਹਨਾਂ ਕੋਲ ਕਾਰਾਂ ਐ ਕਾਰਾਂ ਲਿਆਓ ਵੱਧ ਤੋਂ ਵੱਧ ਸੰਗਤਾਂ ਨੂੰ ਲੈ ਕੇ ਟਰੈਕਟਰਾਂ ਦੇ ਉੱਪਰ ਆਪਣੇ ਪਿੰਡ ਦੀਆਂ ਜੋ ਸ਼ਬਦ ਪੜ੍ਹਦੇ ਬੱਚੇ ਐ ਬੀਬੀਆਂ ਇਸਤਰੀ ਸੱਜਣ ਸਭਾ ਐ ਨੌਜਵਾਨ ਸਭਾ ਐ ਉਹ ਨਾਲ ਢੋਲ ਕੀ ਚਿੰਮਟੇ ਲੈ ਕੇ ਜਿਹੜੇ ਨਗਰ ਕੀਰਤਨ ਵਿੱਚ ਸ਼ਬਦ ਗਾਇਨ ਕਰਦੇ ਨੇ ਜਾਣਾ ਜਿਹੜੇ ਮੋਟਰਸਾਈਕਲ ਸਕੂਟਰ ਐ ਬੇਨਤੀ ਆ ਉਹ ਸ਼ੱਕ ਦੇ ਨਾਮ ਵਿੱਚ ਲਿਆਈਏ ਕਿਉਂਕਿ ਬੱਚਿਆਂ ਨੂੰ ਬੇਨਤੀ ਨੌਜਵਾਨਾਂ ਨੂੰ ਮੈਂ ਸੋ ਆਪ ਨੂੰ ਪ੍ਰਸ਼ਾਸਨ ਦੇ ਸੋਸ਼ਲ ਮੀਡੀਆ ਰਾਹੀਂ ਵੀ ਤੁਹਾਨੂੰ ਬੇਨਤੀ ਕਰਦਾ ਨੌਜਵਾਨੋ ਤੇ ਏਕ ਸ਼ਹੀਦੀ ਗੁਰਪੁਰਬਾਈ ਤੇ ਅਸੀਂ ਸ਼ਾਂਤੀਪੂਰਕ ਨਿਮਰਤਾ ਤੇ ਸਾਥ ਜਾਣਾ ਦਾਸ ਦੀ ਦਾਸ ਧਰਮ ਪ੍ਰਚਾਰਕ ਕਮੇਟੀ ਸਮੂਹ ਚੰਗਰ ਲਾਕੇ ਦੇ ਮੁੱਖ ਸੇਵਾਦਾਰਾਂ ਨਾਲ ਤੇ ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਸੋ ਇਹ ਜਿਹੜਾ ਰੂਟ ਹੈ ਮੋੜੇ ਤੋਂ ਚੱਲ ਕੇ 메ਨ ਰੋਡ ਦੇ ਉੱਤੇ ਹੀ ਜਾਣਾ ਸੋ ਨਗਰਾਂ ਵਾਲੇ ਨੂੰ ਬੇਨਤੀ ਹੈ ਉਹ ਜਿਨ੍ਹਾਂ ਨੇ ਵੀ ਕੋਈ ਸੇਵਾ ਕਰਨੀ ਹੈ ਮੋੜੇ ਤੋਂ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਤੱਕ ਜੋ ਵੀ ਨਗਰ ਵਾਲੇ ਆਪਣੀ ਰੋਡ ਤੇ ਆ ਕੇ ਆਪਣੇ ਨਗਰ ਬਲਵਾਂ ਆ ਕੇ ਸੰਗਤ ਇਕੱਠੀ ਕਰਕੇ ਨਾਲ ਦਾ ਜੀ ਆਇਆਂ ਨੂੰ ਆਕਣ ਜਲ ਪਾਣੀ ਦੀ ਸੇਵਾ ਜੋ ਸ਼ਰਧਾ ਕਰਨ ਤੇ ਨਾਲ ਹੀ ਆਪਣੇ ਨਾਲ ਇਹਨਾਂ ਦੇ ਨਾਲ ਹੀ ਫਿਰ ਚਾਲੇ ਬਾਣੇ ਦੋ ਦੋ ਟਰਾਲੀਆਂ ਆਪਣੇ ਆਪਣੇ ਪਿੰਡ ਤੋਂ ਲੈ ਕੇ ਮੋੜੇ ਪਹੁੰਚੋ ਜਿਹੜੇ ਕੋਈ ਲੇਟ ਹੋ ਗਏ ਉਹ ਨਾ ਨਾ ਰਲ ਦੀ ਕਿਰਪਾਲਤਾ ਕਰਨ ਬਰੂਵਾਲ ਦੇ ਟਾਈਮ ਜਿਹੜਾ 10 ਵਜੇ ਉਹ ਆਰੰਭ ਹੋਵੇਗਾ ਪੰਜ ਪਿਆਰੇ ਪੰਜ ਨਿਸ਼ਾਨਚੀਆਂ ਦੇ ਜਿਹੜੀ ਕਿ ਨਾਲ ਅਗਵਾਈ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਪਾਲਕੀ ਸਵਾਰ ਕਰਕੇ ਸੋ ਇਨੀ ਬੇਨਤੀ ਪਰਵਾਹ ਗੁਰਦੁਆਰਾ ਸੀਸ ਦਾ ਸਾਹ ਜਿਹੜਾ ਹੈ ਉਹ ਤੱਕਸਾਲ ਵੱਲੋਂ ਜਿੱਦਾਂ ਸਮਾਂ ਤਕਰੀਬਨ 3-4 ਤਾਂ ਵੱਜਣਾ ਹੀ ਹੈ ਤਕਰੀਬਨ 3 ਤਾਂ ਵੱਜਣੇ ਵੱਜਣੇ ਆ ਸੋ ਬਾਕੀ ਜਿੱਦਾਂ ਵੀ ਉੱਥੇ ਹੁਕਮ ਹੋਇਆ ਕਿਉਂਕਿ ਨਗਰ ਕੀਰਤਨਾ ਨੇ ਬਹੁਤੇ ਤੇ ਜੋ ਹੁਕਮ ਹੋਊਗਾ ਉਸ ਹਿਸਾਬ ਨਾਲ ਆਪ ਜੀ ਨੂੰ ਸਮਾਂ ਬਾਅਦ ਚ ਵੀ ਮੀਡੀਆ ਰਾਈ ਵੀ ਤੇ ਸੰਗਤਾਂ ਨੂੰ ਸਪੀਕਰਾਂ ਰਾਈ ਲੋਜਮੈਂਟ ਕਰਕੇ ਵੀ ਦਾ ਦਿੱਤਾ ਜਾਵੇਗਾ ਦਾਸ ਵੱਲੋਂ ਸਮੂਹੀ ਸੰਗਤਾਂ ਧੰਨਵਾਦ ਸਾਰਿਆਂ ਸੇਵਾਦਾਨਾਂ ਨੂੰ ਬੇਨਤੀ ਹੈ ਇਹ ਰਲ ਮਿਲ ਕੇ ਜਿੰਨੇ ਹੈਗੇ ਸੇਵਾ ਦਾ ਨਿਰੰਧਾ ਸਹਾਯੋਗ ਦੋ ਨਾਲ ਹੋ ਕੇ ਤੁਹਾਡਾ ਆਪਣਾ ਕਾਰਜ ਆਏ ਆਪ ਕਰੋ ਸਾਰੇ ਮੋਰੀ ਹੈ ਸਾਰੇ ਜ਼ਿੰਮੇਵਾਰ ਹੈ ਸਾਰੇ ਹੀ ਪ੍ਰਧਾਨ ਹੈ ਹੀ ਬੈਂਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਸੋ ਨਿਹਾਲ ਸਤਿ ਸ਼੍ਰੀ ਅਕਾਲ ਜੈ ਜੀ ਹੱਤੇ ਜੈ ਜੀ ਹੱਤੇ ਪੰਥ ਕੀ ਜੀਤ ਪੰਥ ਕੀ ਜੀਤ ਚੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ ਚੂਲ ਨਿਸ਼ਾਨ ਰਹੇ ਹੰਤ ਮਹਾਰਾਜ ਕੇ ਬੋਲੇ ਸੋ ਨਿਹਾਲ